ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੰਡੀ ਦੀ ਵਾਰ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਸ਼੍ਰੀ ਭਗਵਤੀ ਜੀ ਸਹਾਈ ਵਾਰ ਸ਼੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ ਫਿਰ ਅੰਗਦ ਗੁਰ ਤੇ ਅਮਰਦਾਸ RAM DAS HAI HOI SAHAY ARJUN HAR GOVIND NO SIMRAO SHREE HAR RAI SHREE HAR KRISHNA TAIYE JIS TE JITTHE SAB DUKH JAYE TEG BAHADR SIMRIYE KAR NAU NIDH AWE TAIYE SAB THAI HOYE SAHAY PAURI ਖੰਡਾ ਪ੍ਰਥਮੇ ਸਾਜ ਕੈ ਜਿਨ ਸਭ ਸੰਸਾਰ ਉਪਾਇਆ ਬ੍ਰਹਮ ਵਿਸ਼ਨ ਮਹੇਸ਼ ਸਾਜ ਕੁਦਰਤੀ ਇੰਦਾ ਖੇਲ ਰਚਾਇ ਬਣਾਇ ਸਿੰਧ ਪਰਬਤ ਮੇਦਨੀ ਬਿਨ ਥੰਮਾ ਗਗਨ ਰਹਾਇਆ ਸਿਰਜੇ ਦਾਨੋ ਦੇਵਤੇ ਤਿਨ ਅੰਦਰ ਬਾਦ ਰਚਾਇਆ ਤੈਹੀ ਦੁਰਗਾ ਸਾਜ ਕੈ ਦੇਤਾ ਦਾਨਾਸ਼ ਕਰਾਇਆ ਤੈਥੋ ਹੀ ਬਲਰਾਮ ਲੈ ਨਾਲ ਬਾਣਾ ਦੇ ਸਿਰ ਕਾਇਆ ਤੈਥੋ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗिराया ਬਡੇ ਬਡੇ ਮਨ ਦੇਵਤੇ ਕਈ ਯੁਗ ਤਿਨੀ ਤਨ ਉਪਤਾਇਆ ਕਿੰਨੀ ਤੇਰਾ ਅੰਤ ਨਾ ਪਾਇਆ ਸਾਧੂ ਸਤਜੁਗ ਬੀਤਿਆ ਅਦ ਸੀਲੀ ਤ੍ਰੇਤਾ ਆਇਆ ਨਚੀ ਕਲ ਸਰੋਸਰੀ ਕਲ ਨਰਦ ਡੌਰੂ ਵਾਇਆ ਅਭਮਾਨ ਉਤਾਰਨ ਦੇਵਤਿਆ ਮਹਿ ਖਸੁਰ ਸੁੰਡ ਉਪਾਇਆ ਜੀਤ ਲੈ ਤਿਨ ਦੇਵਤੇ ਤੈ ਲੋਕੀ ਰਾਜ ਕਮਾਇਆ ਵੱਡਾ ਬੀਰ ਅਖਾਇ ਕੈ ਸਿਰ ਉੱਪਰ ਛਤਰ ਫੇਰਾਇਆ ਦਿੱਤਾ ਇੰਦਰ ਨੇ ਕਾਲ ਕੈ ਤਿਨ ਗਿਰ ਕੈਲਾਸ ਤਕਾਇਆ ਡਰ ਕੈ ਹੱਥੋਂ ਦਨਵੀ ਦਿਲ ਅੰਦਰ ਤਰਾਸ ਵਿਧਾਇਆ ਪਾਸ ਦੁਰਗਾ ਦੇ ਅੰਦਰ ਆਇਆ ਪੌੜੀ ਇਕ ਦਿਹਾੜੇ ਨਵਣੀ ਆਈ ਦੁਰਗਸਾਹ ਇੰਦਰ ਬਿਰਥਾ ਸੁਣਾਈ ਆਪਣੇ ਹਾਲ ਦੀ ਸ਼ੀਨ ਲਈ ਠਕਰਾਈ ਸਾਤੇ ਦਾਨਵੀ ਲੋਕੀਂ ਤਹੀ ਫਿਰਾਈ ਦੋਹੀ ਆਪਣੀ ਬੈਠੇ ਵਾਏ ਵਿਧਾਈ ਤੇ ਅਮਰਾਵਤੀ ਦਿੱਤੇ ਦੇਵ ਭਜਾਈ ਸਭਨਾ ਰਾਖਸਾਂ ਕਿਨੈ ਨਾ ਜਿੱਤਾ ਜਾਈ ਮਹਿਖੇ ਦੇਤ ਨੂੰ ਤੇਰੀ ਸਾਮ ਤਕਾਈ ਦੇਵੀ ਦੁਰਗਸਾਹ ਪੌੜੀ ਦੁਰਗਾ ਬਣੇ ਸੁਨੰਦੀ ਹਸੀ ਹੜਹੜਾਏ ਉਹੀ ਸਿੰਘ ਮੰਗਾਇਆ ਰਕਸ ਪਖਣਾ ਚਿੰਤਾ ਕਰਹੁ ਨ ਕਾਈ ਦੇਵਾਂ ਨੂੰ ਆਖਿਆ ਰੋਹ ਹੋਈ ਮਹਾ ਮਾਈ ਰਕਸ ਮਾਰਣੇ ਦੋਹਰਾ ਰਕਸ ਆਏ ਰੋਹਲੇ ਖੇਤ ਭਿੜਨ ਕੇ ਚਾਏ ਲਸਕਨ ਤੇਗਾ ਵਿਰਸ਼ੀਆਂ ਸੂਰਜ ਨਦਰ ਨਾ ਪਾਏ ਪੌੜੀ ਦੁਹਾ ਕੰਧਾਰਾ ਮੋਹੇ ਜੁੜੇ ਢੋਲ ਸੰਖ ਨਗਾਰੇ ਵੱਜੇ ਰਕਸ ਆਏ ਰੋਹਲੇ ਤਰਵਾਰੀ ਬਖਤਰ ਸੱਜੇ ਜੁੱਟੇ ਸੋਹੇ ਜੁਦ ਨੂੰ ਇਕ ਜਾਤ ਨ ਭਾਣਨ ਭੱਜੇ ਖੇਤ ਅੰਦਰ ਜੋਦੇ ਗੱਜੇ ਪੌੜੀ ਜੰਗ ਮੁਸਾਫਾ ਵੱਜਿਆ ਰਣ ਘੁਰੇ ਨਗਾਰੇ ਚਾਵਲੇ ਝੁੱਲਣ ਨੇਜੇ ਬੈਰ ਕਾ ਨਿਸ਼ਾਨ ਲਸਨ ਲਸਾਵਲੇ ਢੋਲ ਨਗਾਰੇ ਪਾਉਣ ਦੇ ਉੰਗਣ ਜਾਣ ਜਟਾਵਲੇ ਦੁਰਗਾ ਦਾਨੋਂ ਡਹੇ ਰਣ 나ਦ ਵਜਣ ਖੇਤ ਪੀ ਹਾਵਲੇ ਬੀਰ ਪਰੋਤੇ ਬਰਛੀਏ ਜਣ ਡਾਲ ਚ ਮੁਟੇ ਆਵਲੇ ਇੱਕ ਵੱਡੇ ਤੇਗੀ ਤੜਫੀਆਂ ਨ ਮਦ ਪੀਤੇ ਲੂਟਣ ਬਾਵਲੇ ਇੱਕ ਚੋਣ ਚੋਣ ਝਾੜੋਂ ਕੱਢੀਆਂ ਰੇਤ ਵਿੱਚੋਂ ਸੋਇਨਾ ਡਾਵਲੇ ਗਦਾ ਤ੍ਰਿਸੂਲਾ ਬਰਸ਼ੀਆਂ ਤੀਰ ਵਗਨ ਖਰੇ ਉਤਾਵਲੇ ਜਾਨ ਦッセ ਪੁਜੰਗਮ ਸਾਵਲੇ ਮਰ ਜਵਨ ਬੀਰ ਰੁਹਾਵਲੇ ਪੌੜੀ ਦੇਖਣ ਚੰਡ ਪ੍ਰਚੰਡ ਨੂੰ ਰਣ ਘੁਰੇ ਨਗਾਰੇ ਧਾਇ ਰਾਖ ਸਿਰੋਹਲੇ ਚੌ ਗਿਰਦੋ ਭਾਰੇ ਹੱਥੀ ਤੇਗਾ ਪਕੜ ਕੇ ਰਣ ਭਿੜੇ ਕਰਾਰੇ ਕਦੇ ਨਨ ਠੇ ਜੁਦ ਤੇ ਜੋਦੇ ਜੁਝਾਰੇ ਦਿਲ ਵਿੱਚ ਰੋਹ ਬਿਢਾਏ ਕ ਮਾਰ ਮਾਰ ਪੁਕਾਰੇ ਮਾਰੇ ਚੰਡ ਪ੍ਰਚੰਡ ਨੇ ਬੀਰ ਖੇਤ ਉਤਾਰੇ ਮਾਰੇ ਜਾ ਆਪਣੀ ਬਿਜਲੀ ਸਿਰ ਭਾਰ ਮੁਰਾਰੇ ਪੌੜੀ ਝੋਟ ਪਈ ਦਮਾਂ ਮੇ ਦਲਾ ਮੁਕਾਬਲਾ ਦੇਵੀ ਦਸਤ ਨਚਾਈ ਸਿਹਣਸਾਰ ਦੀ ਪੇਟ ਮਲੰਦੇ ਲਾਈ ਮਹਖੇ ਦਾਇਤ ਨੂੰ ਗੁਰਦੇ ਆਂਦਾ ਖਾਈ ਨਾਲੇ ਰੁਕੜੇ ਜੇਹੀ ਦਿਲ ਵਿੱਚ ਆਈ ਕਹੀ ਸੁਣਾਏ ਕੈ ਝੋਟੀ ਜਾਨ ਦਿਖਾਈ ਤਾਰੇ ਧੂਮਕੇਤ ਪੌੜੀ ਝੋਟਾ ਪਵਨ ਨਗਾਰੇ ਅਣੀਆਂ ਜੁਟੀਆਂ ਤੂ 흘ਈਆਂ ਤਰਵਾਰੀ ਦੇਵਾ ਦਾਨਵੀ ਵਾਹਨ ਵਾਰੂਵਾਰੀ ਸੂਰੇ ਸੰਘਰੇ ਵਗੇ ਰਤ ਝੁਲਾਰੀ ਜੋ ਗੇਰੂ ਬਾਬੁਤਰਾ ਦੇਖਣ ਬੈਠ ਅਟਾਰੀ ਨਾਰੀ ਰਾਕਸਾ ਪਾਈ ਤੂੰ ਸواری ਦੁਰਗਾ ਦਾਨਵੀ ਪੌੜੀ ਲਖਨਗਾਰੇ ਵਜਣ ਆਹੋ ਸਾਹਮਣੇ ਰਕਸ ਰਣੋ ਨਾ ਭਜਨ ਰੋਹੇ ਰੋਹਲੇ ਸਹੀਹਾ ਵਾਗੂ ਗਜਣ ਸਭੇ ਸੂਰਮੇ ਤਣ ਤਣ ਕੈਬਰ ਛੱਡਣ ਦੁਰਗਾ ਸਾਹਮਣੇ ਪੌੜੀ ਕੁਰੇ ਨਗਾਰੇ ਦੁਹਰੇ ਰਣ ਸੰਗਲਿਆਲੇ ਧੂੜਲ ਪੇਟੇ ਤੂਹਰੇ ਸਰਦਾਰ ਜਟਾਲੇ ਉਖਲੀਆਂ ਨਾਸਾ ਜਿੰਨਾ ਮੋਹ ਜਾਪਣ ਆਲੇ ਧਾਏ ਦੇਵੀ ਸਾਹਮਣੇ ਬੀਰ ਮੋਛਲੀ ਆਲੇ ਸਰਪਤ ਜਿਹੇ ਲੜ ਹਟੇ ਬੀਰ ਟਲੇ ਨਾ ਟਾਲੇ ਗੱਜੇ ਦੁਰਗਾ ਘੇਰ ਕੈ ਜਣ ਕਣੀਰ ਕਾਲੇ ਪੌੜੀ ਚੋੜ ਪਈ ਖਰਚਾਮੀ ਦਿਲਾ ਮੁਕਾਬਲਾ ਘੇਰ ਲਈ ਵਰਿਆਮੀ ਦੁਰਗਾ ਆਏ ਕੈ ਰਕਸ ਵੱਡੇ ਅਲਾਮੀ ਭਜ ਨਾ ਜਾਣਦੇ ਅੰਤ ਹੋਏ ਸੁਰਗਾਮੀ ਮਾਰੇ ਦੇਵਤਾ ਪੌੜੀ ਅਗਨਤ ਕੁਰੇ ਨਗਾਰੇ ਦਿਲਾ ਪੜੰਦਿਆਂ ਪਾਏ ਮਹਿਖਲ ਭਾਰੇ ਦੇਵਾਂ ਦਾਨਵਾ ਵਾਹਨ ਫਟ ਕਰਾਰੇ ਰਕਸ ਰੋਹਲੇ ਜਪਣ ਤੇਗੀ ਆਰੇ ਮਿਆਨੋ ਤੂਹੀਆਂ ਜੋਦੇਵ ਡੇਮਨਾਰੇ ਜਪਣ ਖੇਤ ਵਿੱਚ ਦੇਵੀ ਆਪ ਸਵਾਰੇ ਪੱਬਾ ਜਵੇਹਣੇ ਕਦੇ ਨਾ ਆਖਣ ਹਾਰੇ ਧਾਵਨ ਸਾਹਮਣੇ ਦੁਰਗਾ ਸਭ ਸੰਘਾਰੇ ਰਾਖਸ ਖੜਗ ਲੈ ਪੌੜੀ ਉਮਲ ਲਥੇ ਜੋਦੇ ਮਾਰੂ ਬਜਿਆ ਬਦਲ ਜਿਉ ਮਹਿ ਖਸੁਰ ਰਣ ਵਿੱਚ ਗਜਿਆ ਇੰਦਰ ਜਿਹਾ ਜੋਦਾ ਮੈਉ ਭਜਿਆ ਕੋਣ ਵਿਚਾਰੀ ਦੁਰਗਾ ਜਿਨ ਰਣ ਸੱਜਿਆ ਵਜੇ ਟੋਲ ਨਗਾਰੇ ਦਲਾ ਮੁਕਾਬਲਾ ਤੀਰ ਫਿਰੇ ਰਹਿ ਬਾਰੇ ਅਹਮੋ ਸਾਹਮਣੇ ਅਗਨਤ ਬੀਰ ਸੰਘਾਰੇ ਲਗਦੀ ਕੈਬਰੀ ਡਿੱਗੇ ਜਾਣ ਮੁਨਾਰੇ ਮਾਰੇ ਵਿਜਦੇ ਖੁੱਲੀਆਂ ਵਾਲੀ ਦੇਤ ਅਹਾੜੇ ਸਭੇ ਸੂਰਮੇ ਸੁੱਤੇ ਜਾਣ ਜਟਾਲੇ ਭੰਗਾ ਖਾਏ ਕੈ ਪੌੜੀ ਦੁਹਾ ਕੰਧਾਰਾ ਮੋਹ ਜੁੜੇ ਨਾਲ ਤੌਸਾਂ ਭਾਰੀ ਕੜਕ ਉਠਿਆ ਫੌਜ ਤੇ ਵੱਡਾ ਅਹੰਕਾਰੀ ਲੈ ਕੇ ਚੱਲਿਆ ਸੂਰਮੇ ਨਾਲ ਵੱਡੇ ਹਜ਼ਾਰੀ ਮਿਆਨੋ ਖੰਡਾ ਧੂਹਿਆ ਮਹਖਾਸੁਰ ਭਾਰੀ ਉਮਲ ਲਥੇ ਸੂਰਮੇ ਮਾਰ ਮਚੀ ਕਰਾਰੀ ਜਾਪੇ ਚੱਲੇ ਰਤ ਦੇ ਸਲਲੇ ਜੱਟ ਧਾਰੀ ਪੌੜੀ ਛੱਟ ਪਈ ਜਮਤਾਣੀ ਦਲਾ ਮੁਕਾਬਲਾ ਧੂਹੇ ਲਈ ਕਿਰਪਾਣੀ ਦੁਰਗਾ ਮਿਆਨ ਤੇ ਚੰਡੀ ਰਾਖ ਸਖਾਣੀ ਵਾਹੀ ਦੇਤ ਨੂੰ ਕੋ ਪਰਚੂਰ ਚਵਾਨੀ ਲੱਥੀ ਕਰਗਲੇ ਪਖਰ ਤੁਰਾ ਪਲਾਣੀ ਰੜਕੀ ਧਰਤ ਜਾਏ ਲੈਦੀ ਅੰਗਾ ਸਿਧਾਣੀ ਸਿੰਘਾ ਧੌਲਦਿਆਂ ਕੂਰਮ ਸਿਰ ਲਹਿਲਾਣੀ ਦੁਸ਼ਮਨ ਮਾਰਕੈ ਵੱਡੇ ਗਨ ਤੇ ਖਾਣੀ ਮੂਵੇ ਖੇਤ ਵਿੱਚ ਰਣ ਵਿੱਚ ਘੱਤੀ ਕਹਾਣੀ ਲੂਹ ਮਿੰਜਦੀ ਚਾਰੇ ਯੁਗ ਕਹਾਣੀ ਚਲਗ ਤੇਗ ਦੀ ਬਿੱਦਨ ਖੇਤ ਵਿਹਾਣੀ ਮਹਿਕੇ ਦੇਤ ਨੂੰ ਇਤੇ ਮਹਿਕਾ ਸੁਰਦੈਤ ਮਾਰੇ ਦੁਰਗਾ ਆਇਆ ਚੌਦਹ ਲੋਕਾਂ ਰਾਣੀ ਸਿੰਘ ਨਚਾਇਆ ਮਾਰੇ ਵੀਰ ਜਟਾਣੀ ਦਲ ਵਿੱਚ ਅਗਲੇ ਮੰਗਣ ਨਾਹੀ ਪਾਣੀ ਦਲੀ ਹੰਕਾਰ ਕੈ ਜਾਣਕਾਰੀ ਸਮਾਏ ਪਠਾਣੀ ਸੁਣ ਕੈ ਰਾਗ ਨੂੰ ਰਤੂ ਦੇ ਹੜਵਾਣੀ ਚੱਲੇ ਵੀਰ ਖੇਤ ਪੀਤਾ ਫੁੱਲ ਇਆਣੀ ਘੁੰਮਣ ਸੂਰਮੇ ਹੋਈ ਅਲੂਪ ਭਵਾਨੀ ਦੇਵਾ ਨੂੰ ਰਾਜ ਦੇ ਈਸਰਦੀ ਬਰਦਾਨੀ ਹੋਏ ਜਿਤ ਦਿਨ ਸੁੰਭ ਨਸੁੰਭ ਗਮਾਨੀ ਜਨਮੇ ਸੂਰਮੇ ਇੰਦਰੀ ਦੀ ਰਜਤਾਨੀ ਤੱਕੀ ਜਿਤਨੀ ਇੰਦਰਪੁਰੀ ਤੇ ਧਾਵਣਾ ਵਡ ਜੋਦੀ ਮਤਾ ਪਕਾਇਆ ਸੰਜ ਪਟੇਲਾ ਪਖਰਾ ਭੇੜ ਸੰਦਾ ਸਾਜ ਬਣਾਇਆ ਜੁਮੇ ਕਟਕ ਅਸ਼ੂਹਣੀ ਅਸਮਾਨ ਗਰਦੀ ਛਾਇਆ ਰੋਹ ਸੁੰਭ ਨੇ ਸੁੰਭ ਸਿਧਾਇਆ ਪੌੜੀ ਸੁੰਭਨ ਸੁੰਭ ਅਲਾਇਆ ਵਡ ਜੋਦੀ ਸੰਘਰ ਵਾਏ ਰੂਹ ਦਿਖਾ ਲਈ ਦਿੱਤੀਆ ਵਿਰਿਆਮੀ ਤੁਰੇ ਨਚਾਏ ਕੁਰੇ ਦਮਾ ਮੇ ਦੋਹਰੇ ਜਮ ਬਾਹਣ ਜਿਉ ਅਰੜਾਏ ਦਿਉ ਦਾਨੋ ਲੁਝਣ ਆਏ ਪੌੜੀ ਦਾਨੋ ਦਿਉ ਅਨਾਗੀ ਸੰਘਰ ਰਚਿਆ ਫੁੱਲ ਖੜੇ ਜਣ ਬਾਗੀ ਬਾਣੇ ਜੋਧਿਆ ਭੂਤਾ ਇਲਾ ਕਾਗੀ ਗੋਸਤ ਪਖਿਆ ਹਮੜ ਧਮੜ ਜਾਗੀ ਕਤੀ ਸੂਰਿਆ ਛਟ ਪਈ ਨਗਾਰੇ ਦਲਾ ਮੁਕਾਬਲਾ ਦਿੱਤੇ ਦੇਉ ਭਜਾਈ ਮਿਲ ਕੇ ਰਾਕਸੀ ਲੋਕੀ ਤਿਹ ਫਿਰਾਈ ਦੂਹੀ ਆਪਣੀ ਦੁਰਗਾ ਦੀ ਸਾਮ ਤਕਾਈ ਦੇਵਾਂ ਡਰਦਿਆਂ ਆਦੀ ਚੰਡ ਚੜਾਈ ਉੱਤੇ ਰਾਕਸਾ ਪੌੜੀ ਆਈ ਫੇਰ ਭਵਾਨੀ ਖਬਰੀ ਪਾਈਆ ਦਾਤ ਵੱਡੇ ਅਭਿਮਾਨੀ ਹੋਏ ਏ ਕਠੇ लोचन ਧੂਮ ਗੁਮਾਨੀ ਰਾਏ ਬੁਲਾਇਆ ਜਗ ਵਿੱਚ ਵੱਡਾ ਦਾ ਨੂੰ ਆਪ ਕਹਾਇਆ ਸੱਟ ਪਈ ਪਰਚਾਮੀ ਦੁਰਗਾ ਲਿਆਵਣੀ ਪੌੜੀ ਕੜਕ ਉੱਠੀ ਰਣ ਚੰਡੀ ਫੌਜਾਂ ਦੇਖ ਕੇ ਧੂਹ ਮਿਆਨੋ ਖੰਡਾ ਹੋਈ ਸਾਹਮਣੇ ਸਭੇ ਬੀਰ ਸੰਘਾਰੇ ਧੂਮਰ ਨੈਣ ਦੇ ਜਾਣ ਲੈ ਕਟੇ ਆਰੇ ਦਰਖਤ ਬਾਡੀਆਂ ਪੌੜੀ ਜੋ ਵੀ ਤਾ ਉਸ ਬਜਾਈ ਦਲਾ ਮੁਕਾਬਲਾ ਰੂਪ ਭਵਾਨੀ ਆਈ ਉੱਤੇ ਰਾਕਸਾ ਖੱਬੇ ਦਸਤ ਨਚਾਈ ਸਹੀਣਸਾਰ ਦੀ ਬਹੁਤਿਆਂ ਦੇ ਤਨ ਲਾਈ ਕੀਤੀ ਰੰਗਲੀ ਭਾਈਆਂ ਮਾਰਨ ਭਾਈ ਦੁਰਗਾ ਜਾਣ ਕੇ ਰੋਹ ਹੋਏ ਚਲਾਈ ਰਾਕਸ ਰਾਏ ਨੂੰ ਜਮਪੁਰ ਦੀਆ ਪਠਾਈ ਲੋਚਨ ਤੂ ਮਨੂ ਜਾਪੇ ਦਿੱਤੀ ਸਾਈ ਮਾਰਨ ਸੁੰਬ ਦੀ ਪੌੜੀ ਭੰਨੇ ਦੇਦ ਪੁਕਾਰੇ ਰਾਜੇ ਸੁੰਬ ਥੈ लोचन ਧੂਮ ਸੰਘਾਰੇ ਸਣੇ ਸਿਪਾਹੀਆ ਚੁਣ-ਚੁਣ ਜੋਦੇ ਮਾਰੇ ਅੰਦਰ ਖੇਤ ਦੇ ਜਪਨ ਅੰਬਰ ਤਾਰੇ ਡਿੱਗਣ ਸੂਰਮੇ ਗਿਰੇ ਪਰਬਤ ਭਾਰੇ ਮਾਰੇ ਵਿਜਦੇ ਦੇਤਾ ਦੇ ਦਲ ਹਾਰੇ ਦਹਿਸਤ ਖਾਏ ਕੈ ਬਚੇ ਸੋ ਮਾਰੇ ਮਾਰੇ ਰਹੇ ਰਾਇਥੈ ਪੌੜੀ ਰੋਹ ਹੋਏ ਬੁਲਾਏ ਰਾਕਸ ਰਾਏ ਨੇ ਬੈਠੇ ਮਤਾ ਪਕਾਈ ਦੁਰਗਾ ਲਿਆਵਣੀ ਚੰਡਰ ਮੁੰਡ ਪਠਾਏ ਬਹੁਤਾ ਕਟਕਦਾ ਜਾਪੇ ਛਪਰਛਾਏ ਬਣੀਆਂ ਕੇਜਮਾ ਜੇਤੇ ਰਾਏ ਬੁਲਾਏ ਚੱਲੇ ਜੁਦਨੋ ਜਾਣ ਜਮ ਪੁਰ ਪਕੜ ਚਲਾਏ ਸੱਬੇ ਮਾਰਨੇ ਪੌੜੀ ਢੋਲ ਨਗਾਰੇ ਵਾਏ ਦੱਲਾ ਮੁਕਾਬਲਾ ਰੋਹ ਰੋਹੇਲੇ ਆਏ ਉੱਤੇ ਰਾਕਸਾ ਸਭਨੀ ਤੁਰੇ ਨਚਾਏ ਬਰਸ਼ੇ ਪਕੜਕੇ ਬਹੁਤੇ ਮਾਰ ਗिराਏ ਅੰਦਰ ਖੇਤਦਾ ਤੀਰੀ ਸ਼ਹਿਬਰ ਲਾਈ ਬੁੱਠੀ ਦੇਵਤਾ ਪੇਰੀ ਸੰਖ ਵਜਾਏ ਸੰਘਰ ਰਚਿਆ ਤਣ ਤਣ ਤੀਰ ਚਲਾਏ ਦੁਰਗਾ ਧਨਖ ਲੈ ਜਿਨੀ ਦਸਤ ਉਠਾਏ ਰਹੇ ਨਾ ਜੀਵਨ ਦੇ ਚੰਡ ਅਰ ਮੁੰਡ ਖਪਾਏ ਦੋਨੋ ਦੇਵਤਾ ਸੁੰਭਨ ਸੁੰਭਰ ਸਾਇ ਮਾਰੇ ਦਇਤ ਸੁਣ ਜੋ ਦੇ ਸਭ ਬੁਲਾਏ ਆਪਣੇ ਮਜਲਸੀ ਜਿਨੀ ਦੇ ਉਪਝਾਏ ਇੰਦਰ ਜਿਹਵੇ ਤੇਈ ਮਾਰ ਗਿਰਾਏ ਪਲ ਵਿੱਚ ਦੇਵਤਾ ਪੋਨੀ ਦਸਤੀ ਦਸਤ ਵਜਾਏ ਤਿਨਾ ਚੇਤਕਾਰ ਫਿਰ ਸਰਵਨਤ ਬੀਜ ਚਲਾਏ ਬੀੜੇ ਰਾਏ ਦੇ ਸਾਂਝ ਪਟੇਲਾ ਪਾਏ ਚਲਕਤ ਟੋਪੀਆਂ ਲੁੱਜਣ ਨੂੰ ਅੜਾਏ ਰਾਕਸ ਰੋਹਲੇ ਕਦੇ ਨਾ ਕਿਨੇ ਹਟਾਏ ਜੁਦ ਮਚਾਏ ਕੈ ਮਿਲ ਤੇਈ ਦਾਨੂ ਆਏ ਹੁਣ ਸੰਘਰ ਦੇਖਣਾ ਪੌੜੀ ਦੇਤੀ ਡੰਡ ਉਭਾਰੀ ਨੇੜੇ ਆਏ ਕੈ ਸਿੰਘ ਕਰੀ ਅਸਵਾਰੀ ਦੁਰਗਾ ਸੂਰ ਸੁਣ ਕਬੈਦਸਤ ਉਭਾਰੀ ਗਦਾ ਫਰਾਏ ਕੈ ਸੈਨਾ ਸਭ ਸੰਘਾਰੀ ਸਰਣਵਤ ਬੀਜ ਦੀ ਜਣ ਮਦ ਖਾਏ ਮਦਾਰੀ ਘੂਮਨ ਸੂਰਮੇ ਅਗਨਤ ਪਾਉ ਉਪਸਾਰੀ ਰੁਲੇ ਅਹਾੜ ਵਿੱਚ ਜਾਪੇ ਖੇੜ ਖਿਡਾਰੀ ਸੁੱਤੇ ਫਾਗ ਨੂੰ ਸਰਣਵਤ ਬੀਜ ਹਕਾਰੇ ਰਹਦੇ ਸੂਰਮੇ ਜੋਦੇ ਜੇੜ ਮਨਾਰੇ ਦਿਸਨ ਖੇਤ ਵਿੱਚ ਸਭ ਨੇ ਦਸਤ ਉਭਾਰੀ ਤੇਗਾ ਤੂਹ ਕੈ ਮਾਰੋ ਮਾਰ ਪੁਕਾਰੇ ਆਏ ਸਾਹਮਣੇ ਸੰਝਾ ਤੇ ਠਣਕਾਰੇ ਤੇਗੀ ਉਭਰੇ ਘਾਟ ਘੜਨ ਠਠਿਆਰੇ ਜਾਣ ਬਣਾਏ ਕੈ ਸੱਟ ਪਈ ਜਮਤਾਣੀ ਦਲਾ ਮੁਕਾਬਲਾ ਘੂਮਰ ਬਰਗਸਤਾਨੀ ਦਲ ਵਿੱਚ ਘਤੀਓ ਸਣੇ ਤੁਰਾ ਪਲਾਣੀ ਡਿੱਗਣ ਸੂਰਮੇ ਓਠ ਓਠ ਮੰਗਣ ਪਾਣੀ ਕਾਇਲ ਘੁੰਮਦੇ ਏਵੜ ਮਾਰ ਵਿਹਾਨੀ ਉੱਪਰ ਰਾਖਸਾ ਬਿਜਲ ਜਿਉ ਝਰਲਾਣੀ ਉੱਠੀ ਦੇਵਤਾ ਪੌੜੀ ਜੋ ਵੀ ਤੋਸ ਉਬਾਰੀ ਦਲਾ ਮੁਕਾਬਲਾ ਸਭੂ ਸੈਨਾ ਮਾਰੀ ਪਲ ਵਿੱਚ ਦਾਨਵੀ ਦੁਰਗਾ ਦਾਨੋ ਮਾਰੇ ਰੋਹ ਵਢਾਏ ਕੈ ਸਿਰ ਵਿੱਚ ਤੀਗ ਵਗਾਈ ਸਰਣਤ ਬੀਜ ਦੇ ਅਗਣਤ ਦਾਨੋ ਭਾਰੇ ਹੋਏ ਲੂਹਾ ਜੋਦੇ ਜੇੜ ਮਨਾਰੇ ਅੰਦਰ ਖੇਤ ਦੇ ਦੁਰਗਾ ਨੋ ਲਲਕਾਰੇ ਆਵਨ ਸਾਹਮਣੇ ਦੁਰਗਾ ਸਭ ਸੰਘਾਰੇ ਰਾਕਸ ਆਵਦੇ ਰਤੂ ਦੇ ਪ੍ਰਨਾਲੇ ਤਿੰਨ ਤੇ ਭੋਏ ਪਏ ਕੁੱਠੇ ਕਰਨਿਆਰੇ ਰਾਕਸ ਹੜ ਹੜਾਏ ਧੱਗਾ ਸੰਗਲੀਆਲੀ ਸੰਗ ਰਵਾਇ ਬਰਸ਼ੀ ਬੰਬਲੀਆਲੀ ਸੂਰੇ ਸੰਗਰੇ ਭੇੜ ਮਚਿਆ ਬੀਰਾਲੀ ਦੁਰਗਾ ਦਾਨਵੀ ਮਾਰਮਚੀ ਮੋਹਰਾਲੀ ਅੰਦਰ ਖੇਤ ਦਾ ਜਾਣ ਨਟ ਲਥੇ ਸ਼ਾਲੀ ਢੋਲ বাজਾਏ ਕੈ ਲੋਹੂ ਫਾਤੀ ਜਾਲੀ ਲੋਥੀ ਜਮ ਧੜੀ ਘੜ ਵਿੱਚ ਜਿਉ ਸੰਸ਼ਾਲੀ ਤੇਗਾ ਹੰਸੀਆਂ ਘੁਮਰਿਆਰ ਸਿਆਲੀ ਬਣੀਐ ਕੇ ਜਮਾ ਧਗਾ ਸੂਲ ਬੁਝਾਈਆਂ ਦਲਾ ਮੁਕਾਬਲਾ ਧੂਮਿਆਂ ਨੂੰ ਲਈਆਂ ਜਵਾਨੀ ਸੂਰਮੀ ਸਰਣਵਤ ਬੀਜ ਵਧਾਈਆਂ ਅਗਨਤ ਸੂਰਤਾ ਦੁਰਗਾ ਸੋਹੇ ਆਈਆਂ ਰੋਹ ਵਢਾਏ ਕ ਸਬਨੀ ਆਣ ਵਗਾਈਆ ਤੇਗਾ ਤੁਹੇ ਕ ਦੁਰਗਾ ਸਭ ਬਚਾਈਆਂ ਢਾਲ ਸੰਭਾਲ ਕੈ ਦੇਵੀ ਆਪ ਚਲਾਈਆ ਤੱਕ ਤੱਕ ਦਾਨਵੀ ਲੋਹੂ ਨਾਲ ਦੁਬਾਈਆ ਤੇਗਾ ਨੰਗਿਆ ਸਾਰ ਸੁੱਤੀ ਜਣ ਨਾਈਆ ਮਿਲ ਕੈ ਦੇਵੀਆਂ ਸਬੇ ਮਾਰ ਗਿਰਾਈਆ ਅੰਦਰ ਖੇਤ ਦੇ ਤੇ ਦੂ ਫੇਰ ਸਵਾਈਆ ਹੋਈਆਂ ਸੂਰਤਾ ਪੌੜੀ ਸੂਰੀ ਸੰਗਰ ਰਚਿਆ ਢੋਲ ਸੰਖ ਨਗਾਰੇ ਵਾਇਕੈ ਚੰਦ ਚਤਾਰੀ ਕਾਲ ਕਾ ਮਨ ਬਹਿਲਾ ਰੋਸ ਵਢਾਇਕੈ ਨਿਕਲੀ ਮਥਾ ਫੋੜ ਕੇ ਜਣ ਫਤੇ ਨੀ ਸਾਨ ਬਜਾਏ ਕੈ ਜਾਗ ਸੋ ਜਮੀ ਜੁਦ ਨੂੰ ਜਰਵਾਣਾ ਜਣ ਮਰੜਾਏ ਕੈ ਦਲ ਵਿੱਚ ਘੇਰਾ ਕਤਿਆ ਜਣ ਸੀਹ ਤੁਰਿਆ ਗਣਨਾਏ ਕੈ ਆਪ ਵਿਸੂਲਾ ਹੋਇਆ ਤੈ ਲੋਕਾ ਤੇ ਖੁਨਸਾਏ ਕੈ ਰੋਹ ਸਧਾਈਆਂ ਚਕਰਪਾਣ ਕਰਨੰਦਾ ਖੜਗ ਉਠਾਏ ਕੈ ਅੱਗੇ ਰਾਖਸ ਬੈਠੇ ਰੋਹਲੇ ਤੀਰੀ ਤੇ ਗੀ ਸ਼ਹਿਬਰ ਲਾਇਕੈ ਪਕੜ ਪਿਛਾੜੇ ਰਾਖਸਾਂ ਦਲ ਦੇਤਾ ਅੰਦਰ ਜਾਏ ਕੈ ਬੋ ਕੇਸੀ ਪਕੜ ਪਿਛਾੜਿਆਂ ਤਿਨ ਅੰਦਰ ਧੂਮ ਰਚਾਏ ਕੈ ਬੜੇ ਬੜੇ ਚਨ ਸੂਰਮੇ ਗਹਿ ਕੋਟੀ ਦਏ ਚਲਾਏ ਕੈ ਰਣ ਕਾਲੀ ਗੁੱਸਾ ਖਾਏ ਕੈ ਪੌੜੀ ਦੁਹਾ ਕੰਧਾਰਾ ਮੋਹ ਜੁੜੇ ਅਣੀਆਰਾ ਚੋਈਆ ਧੂਏ ਕਿਰਪਾਣਾ ਤਿੱਖੀਆਂ ਨਾਲ ਲੋਹੂ ਧੋਈਆ ਹੂਰਾ ਸ਼ਰਨਮਤ ਬੀਜ ਨੂੰ ਕਤ ਘੇਰ ਖਲੋਈਆ ਲਾੜਾ ਦੇਖਣ ਲਾੜੀਆਂ ਚੋ ਗਿਰਦ ਹੋਈਆਂ ਚੋਬੀ ਤੌਸਾ ਪਾਈ ਦਲਾ ਮੁਕਾਬਲਾ ਦਸਤੀ ਤੂੰ ਨਚਾਈਆ ਤੇਗਾ ਨੰਗੀਆਂ ਸੂਰੀਆਂ ਦੇ ਤਨ ਲਾਈਆਂ ਗੋਸਤ ਗਿੱਧੀਆਂ ਬਿੱਦਣ ਰਾਤੀ ਆਈਆਂ ਮਰਦਾਂ ਘੋੜਿਆਂ ਜੋਗਣੀਆਂ ਮਿਲ ਧਾਈਆਂ ਲੋਹੂ ਪਖਣਾ ਫੌਜਾਂ ਮਾਰ ਹਟਾਈਆਂ ਦੇਵਾਂ ਦਾਣਵਾ ਭਜਦੀ ਕਥਾ ਸੁਣਾਈਆਂ ਰਾਜੇ ਸੁੰਭ ਥੈ ਪੁਹੀ ਨਾ ਪੌਣੇ ਪਾਈਆ ਬੂੰਦਾ ਰਕਤ ਦੀਆਂ ਕਾਲੀ ਖੇਤ ਖਪਾਈਆਂ ਸਭਹਿ ਸੂਰਤਾ ਬਹੁਤੀ ਸ੍ਰੀ ਬਿਹਾਈਆ ਘੜੀਆਂ ਕਾਲ ਕੀਆਂ ਜਾਣ ਨਾ ਜਾਏ ਮਾਈਆਂ ਜੂਜੇ ਸੂਰ ਮੇ ਸੁੰਭ ਸੁਣੀ ਕਰ ਹਾਲੀ ਸਰਣਵਤ ਬੀਜ ਦੀ ਰਣ ਵਿੱਚ ਕਿੰਨੇ ਨਾ ਝਾਲੀ ਦੁਰਗਾ ਆਵਦੀ ਬਹੁਤੇ ਬੀਰ ਜਟਾਲੀ ਉੱਠੇ ਆਖ ਕੈ ਝੋਟਾ ਪਾਨ ਤਬਾਲੀ ਜਸਨ ਜੁਦ ਨੂੰ ਧਰ ਧਰ ਪ੍ਰਥਮੀ ਚਾਲੀ ਦਲਾ ਚੜੰਦਿਆ ਨੌ ਜਵੇ ਹੈ ਹਾਲੀ ਸਹਦਰੀਆਉ ਵਿੱਚ ਧੂੜ ਉਤਾਹਾਂ ਕਾਲੀ ਛੜੀ ਤੁਰੰਗਮਾ ਜਾਣ ਪੁਕਾਰੂ ਚਾਲੀ ਧਰਤੀ ਇੰਦਰਥੈ ਪੌੜੀ ਆਹਰ ਮਿਲਿਆ ਆਹਰੀਆਂ ਸੈਣ ਸੂਰੀਆਂ ਸਾਜੀ ਚੱਲੇ ਸਉਹੇ ਦੁਰਗ ਸਾਹ ਜਾਣ ਕਾਬੇ ਹਾਜੀ ਤੀਰੀ ਤੇਗੀ ਜਮ ਧੜੀਂ राण वंडी पाजी एक कायक घुमन सूरमे जान मकतब काजी एक वीर पुरोते बरछिए जो झुक पौण निवाजी एक दुर्गा सोहे खुन सकै खुनसायन ताजी एक धावन दुर्गा सामने जो पुखियाए पाजी कदे ना रजे जो जते रज होए राजी बजे संगली आले संगर ढोहरे ਢਹੇ ਜੋ ਖੇਤ ਜਟਾਲੇ ਹਾਠਾ ਜੋੜ ਕੇ ਨਿਜੇ ਬੰਬਲੀ ਆਲੇ ਦਿਸਣ ਔੜੇ ਚੱਲੇ ਜਾਣ ਜਟਾਲੇ ਨਾਵਣ ਗੰਗ ਨੂੰ ਪੌੜੀ ਦੁਰਗਾ ਤੈ ਦਾਨਵੀ ਸੂਲ ਹੋਈਆਂ ਕੰਗਾ ਵਾਛੜ ਕਤੀ ਸੂਰੀਆਂ ਵਿੱਚ ਖੇਤ ਖਤੰਗਾ ਤੂਹੇ ਕਿਰਪਾਣਾ ਤਿੱਖੀਆਂ ਵੱਡ ਲਾਹਨ ਅੰਗਾ ਪਹਿਲਾ ਦਲਾ ਮਿਲੰਦਿਆਂ ਭੇੜ ਪਿਆ ਨਿਹੰਗਾ ਪੌੜੀ ਪੋਰੜ ਫੌਜਾਂ ਆਇਆ ਬੀਰ ਜੜੇ ਕੰਧਾਰੀ ਸੜਕ ਮਿਆਂ ਨੂੰ ਕੱਡੀਆਂ ਤਿੱਖੀਆਂ ਤਰਵਾਰੀ ਕੜਕ ਉੱਠੇ ਰਣ ਮਚਿਆ ਵੱਡੇ ਹੰਕਾਰੀ ਸਿਰ ਧੜ ਬਾਹਾਂ ਗੰਨਲੇ ਫੁੱਲ ਜੇ ਹੈ ਬਾੜੀ ਜਾਪੇ ਕੱਟੇ ਬਾਡੀਆਂ ਰੁਖ ਚੰਦਨ ਆਰੀ ਦੁਹਾ ਕੰਧਾਰਾ ਮੋਹੇ ਜੁੜੇ ਜਾਂ ਸੱਟ ਪਈ ਪਰਵਾਰ ਕਉ ਤੱਕ ਤੱਕ ਕੈਬਰ ਦੁਰਗਸਾਹ ਤੱਕ ਮਾਰੇ ਭਲੇ ਜੁਝਾਰ ਕਉ ਪੈਦਲ ਮਾਰੇ ਹਾਥੀਆਂ ਸੰਗ ਰਥ ਗਿਰੇ ਸਵਾਰ ਕਉ ਸੋਹਣ ਸੰਜਾ ਬਾਗੜਾ ਜਣ ਲੱਗੇ ਫੁੱਲ ਅਨਾਰ ਕਉ ਗੁੱਸੇ ਆਈ ਕਾਲ ਕਾ ਹੱਥ ਸੱਜੇ ਲੈ ਤਰਵਾਰ ਕਉ ਏਦੂ ਪਾਰੂ ਓਤ ਪਾਰ ਹਰਨਾਕਸ ਕਈ ਹਜ਼ਾਰ ਕਉ ਜਿਣ ਇਕਾ ਰਹੀ ਕੰਧਾਰ ਕਉ ਸਦ ਰਹਿਮਤ ਤੇਰੇ ਵਾਰ ਕਉ ਪੌੜੀ ਦੁਹਾ ਕੰਧਾਰਾ ਮੋਹ ਜੁੜੇ ਸੱਟ ਪਈ ਜਮ ਧਾਨ ਕਉ ਤਦ ਖਿੰਗ ਨਿਸੁੰਡ ਨਚਾਇਆ ਢਾਲ ਉਪਰ ਵਰਗਸਤਾਨ ਕੋ ਫੜੀ ਬਲੰਦ ਮੰਗਾਇ ਉਸ ਫਰਮਾਇਸ ਕਰ ਮੁਲਤਾਨ ਕੋ ਗੁੱਸੇ ਆਈ ਸਾਹਮਣੇ ਰਣ ਅੰਦਰ ਘਤਣ ਘਾਣ ਕੋ ਅੱਗੇ ਤੀਗ ਵਗਾਈ ਦੁਰਗ ਸਾਹ ਬੜ ਸੋਮਭਨ ਬਹੀ ਪਲਾਣ ਕੋ ਕੜ ਕੀ ਜਾਏ ਕਹਿ ਧਰਤ ਕਉ ਬੜ ਪਖਰ ਬੜ ਕੇ ਕਾਨ ਕਉ ਬੀਰ ਪਲਾਣ ਓ ਡਿਗਿਆ ਕਰ ਸਿਜਦਾ ਸੁंभ ਸੁਜਾਨ ਕਉ ਸਾਬਾਸ ਸਲੋਣੇ ਖਾਨ ਕਉ ਸਦਾ ਸਾਬਾਸ ਤੇਰੇ ਤਾਨ ਕਉ ਤਾਰੀਫਾ ਪਾਨ ਚਬਾਨ ਕਉ ਸਦ ਰਹਿਮਤ ਕਹਿਫਾਂ ਖਾਨ ਕਉ ਸਦ ਰਹਿਮਤ ਤੁਰੇ ਨਚਾਨ ਕਉ ਪੌੜੀ ਦੁਰਗਾ ਤੈ ਦਾਨਵੀ ਗਹਿ ਸੰਘਰ ਕਿਥੇ ਓੜੇ ਉੱਠੇ ਸੂਰਮੇ ਆ ਡਾਹੇ ਮਥੇ ਕਟ ਤੁਫੰਗੀ ਕੈਬਰੀ ਦਲ ਗਾਹ ਨਿਕਥੇ ਦੇਖਣ ਜੰਗ ਫਰੇਸ ਤੇ ਅਸਮਾਨੋਂ ਲਥੇ ਪੌੜੀ ਦੁਹਾ ਕੰਧਾਰਾ ਮੋਹ ਜੁੜੇ ਦਲ ਘੁਰੇ ਨਗਾਰੇ ਪੂਰੜ ਆਏ ਸੂਰਮੇ ਸਰਦਾਰ ਰਣਿਆਰੇ ਲੈ ਕਹਿ ਤੀਗਾ ਬਰਛੀਆਂ ਹਥਿਆਰ ਉਭਾਰੇ ਟੋਪ ਪਟੇਲਾ ਪਖਰਾ ਗਲ ਸੰਝ ਸਵਾਰੇ ਲੈ ਕਹਿ ਬਰਸ਼ੀ ਦੁਰਗ ਸਾਹ ਬਹੁ ਦਾਰਵ ਮਾਰੇ ਚੜੇ ਰਥੀ ਗਜ ਘੋੜੇ ਮਾਰ ਭੁਏ ਤੇ ਡਾਰੇ ਜਾਨ ਹਲਵਾਈ ਸੇਖ ਨਾਲ ਵਿਨਿਚ ਵੜੇ ਉਤਾਰੇ ਪੌੜੀ ਦੋਹਾ ਕੰਧਾਰਾ ਮੋਹ ਜੁੜੇ ਨਾਲ ਧੌਸਾ ਭਾਰੀ ਲਈ ਪਗਉਤੀ ਦੁਰਗ ਸਾਹ ਵਰ ਜਾਗਨ ਭਾਰੀ ਲਾਈ ਰਾਜੇ ਸੁੰਭਨੋ ਰਤ ਪੀਏ ਪਿਆਰੀ ਸੁੰਭ ਪਲਾਣੋ ਡਿੱਗਿਆ ਉਪਮਾ ਵਿਚਾਰੀ ਡੋਬ ਰਤੂ ਨਾਲ ਹੋ ਨਿਕਲੀ ਬਰਸ਼ੀ ਦੋ ਧਾਰੀ ਜਾਨ ਰਜਾਈ ਉਤਰੀ ਪੈਨ ਸੂਹੀ ਸਾਰੀ ਪੌੜੀ ਦੁਰਗਾ ਅਤੇ ਦਾਨਵੀ ਭੇੜ ਪਿਆ ਸਬਾਹੀ ਸ਼ਸਤਰ ਪਜੂਤੇ ਦੁਰਗ ਸਾਹ ਗਹਿ ਸਬਨੀ ਬਾਹੀ ਸੁੰਬਨ ਸੁੰਭ ਸੰਘਾਰਿਆ ਵਥ ਜਿਹੇ ਸਾਹੀ ਫੌਜਾ ਰਾਕਸ ਆ ਰੀਆਂ ਦੇਖ ਰੋਵਨਤਾ ਹੀ ਮੋਹੇ ਕੜੂਚੇ ਕਾਹ ਦੇ ਛੱਡ ਘੋੜੇ ਰਾਹੀ ਭਜਦੇ ਹੋਏ ਮਾਰਿਯਨ ਮੁੜ ਝੱਕਨ ਨਾਹੀ ਪੌੜੀ ਸੁੰਬਨ ਸੁੰਬ ਪਠਾਇਆ ਜਮ ਦੇ ਧਾਮ ਨੋ ਇੰਦਰ ਸਦ ਬੁਲਾਇਆ ਰਾਜ ਅਬ ਖੇਖ ਨੋ ਸਿਰ ਪਰ ਛਤਰ ਫੇਰਾਇਆ ਰਾਜੇ ਇੰਦਰ ਦੇ 14 ਲੋਕਾਂ ਛਾਇਆ ਜਸ ਜਗ ਮਾਦ ਦਾ ਦੁਰਗਾ ਪਾਠ ਬਣਾਇਆ ਸੱਬੇ ਪੌੜੀਆਂ ਫੇਰ ਨਾ ਜੁਨੀ ਆਇਆ ਜਿਨ ਇਹ ਗਾਇਆ ਦੁਰਗਾ ਪਾਠ ਬਣਾਇਆ ਸੱਬੇ ਪੌੜੀਆਂ ਫੇਰ ਨਾ ਜੁਨੀ ਆਇਆ ਜਿਨ ਇਹ ਗਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ